ਚੱਲ ਬਾਈ, ਵਾਹ ਜੀ ਵਾਹ। ਇਹ ਜਸਵੀਰ ਸਿੰਘ ਕਢਾਰੋਂ ਆਰਪੀ ਚੰਦਿਆਣੀ, ਜਸਵੀਰ ਕਢਾਰੋਂ ਆਰਪੀ ਚੰਦਿਆਣੀ ਬਾਈ ਜੀ ਉਹਨਾਂ ਦੇ। ਅੱਪਾ 44 ਸੈਕਿੰਡ 22 ਪੁਆਇੰਟ, 44:22 ਦਾ ਸਮਾਂ ਵੇ। ਚੱਲ ਬਾਈ, ਇਹ ਦਿਲਾਵਰ ਸਿੰਘ ਦਿੱਲੀ ਰਾਣੇਵਾਲ ਟੱਪਰੀਆਂ, ਤਰਸੇਮ ਸਿੰਘ ਸੇਮਾ ਹਿਆਲਾ, ਦੁਆਬਾ ਅਵਤਾਰ ਸਿੰਘ ਬੇਗਮਪੁਰ, ਤੀਰਥ ਹਿਆਲਾ, ਤੀਰਥ ਹਿਆਲਾ। ਹਾਂਜੀ ਹਾਂਜੀ, ਕਿੱਦਾਂ ਦੇਖ ਦੇਖ ਇੰਦੂ ਮੇਘੋਵਾਲ ਤੇ ਬਾਈ ਜੀ ਸਿੰਮੀ ਮਾਹਲ, ਉਹਨਾਂ ਦਾ ਵੀ ਧੰਨਵਾਦ। ਸੋਨੂ ਕਾਲੀਆਂ ਦਾ। ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਂ ਬਾਈ ਜੀ ਗੌਰ ਨਾਲ। ਟਾਈਮ ਹੈ ਗੱਡੀ ਦਾ 44 ਸੈਕਿੰਡ 18 ਪੁਆਇੰਟ ਦਾ ਸਮਾਂ। ਮਾਰੋ ਗੱਡ ਕੇ ਤਾੜੀਆਂ ਬਾਈ ਜੀ। 44:18 ਦਾ ਕਰ ਸਮਾਂ ਬਾਈ ਜੀ ਇਹਨਾਂ ਦਾ ਹੁਣ। 44 ਸੈਕਿੰਡ 18 ਪੁਆਇੰਟ ਦਾ ਸਮਾਂ। ਚੱਲ ਬਾਈ, ਇਹ ਪਿਸਟਲ ਗਰੁੱਪ ਦਾ ਜੀ ਜਿਹੜਾ ਉੱਪਰਲਾ ਬੱਚਾ ਜੀ, ਪੀਲੀ ਪੱਗ ਬੰਨੀ ਹੋਈ ਆ ਜਿਹੜੇ ਦੀ, ਇਹ ਪਿਸਟਲ ਗਰੁੱਪ ਆ। ਯੋਰਾ ਸਿੱਧੂ, ਰਵੀ ਸਿੱਧੂ, ਯੋਲੀ ਬੈਦਬਨ, ਬਿੰਦਰ ਜੱਬੋ ਮਾਜਰਾ, ਪੋਲਾ ਸਰਪੰਚ ਠਾਣਾ ਪੰਤ ਜੱਬੋ ਮਾਜਰਾ ਜੇ ਠਾਣਾ ਤੇ ਗੁਰਦੀਪ ਜਟਾਣਾ, ਸਤਨਾਮ ਸਿੰਘ ਕਮਲ ਬਾਸ਼ਲਪੁਰ ਦਾ ਤੇ ਨਾਲ ਰਵੀ ਸੋਨੂ ਚੌੜਾ, ਕੁਲਵੀਰ ਮਾਨਕਾ, ਗਗਨ ਜਗਤਪੁਰ ਮਾਸਟਰ ਮਹਿੰਦਰ ਸਿੰਘ ਠਵਾਣਾ, ਤਿਲਕੂ ਮਾਨਕਾਂ ਦਾ, ਪੰਮਾ ਰਾਮਗੜ੍ਹ।
ਅੱਪਾ 43 ਸੈਕਿੰਡ 71 ਪੁਆਇੰਟ ਦਾ ਸਮਾਂ ਬਾਈ ਜੀ, 43 71 ਦਾ, 43 71। ਲੈ ਆਓ ਮੇਰਾ ਵੀਰ, ਜੋੜਿਓ ਅਗਲੀ ਜੋੜੀ। ਚੱਲ ਭਾਈ, ਇਹ ਪਰਲਾ ਬਾਈ ਜੀ ਜਿਹੜਾ ਬੱਗਾ ਹੈ, ਇਹ ਜਸ਼ਨਪ੍ਰੀਤ 400 ਜੱਟਾ, ਸੋਨੂ 400, ਜਤਿੰਦਰ 400, ਪਰਮ 400 ਬਾਈ, ਗਦਾਵਰ ਸਿੰਘ 400 ਜੱਟਾਂ। ਕਿੱਦਾਂ ਜਤਿੰਦਰਾ, ਕੀ ਹਾਲ ਹੈ ਗੱਭਰੂਆ ਤੇਰਾ? ਤੇ ਨਾਲ ਬਾਈ ਜੀ ਸੁੱਖਾ ਕੈਨੇਡਾ, ਸੁੱਖਾ ਈਸਪਰ, ਨਬੀ ਖੈੜ ਅੱਚਰਵਾਲ, ਸੋਢੀ ਕਟਾਰੂ, ਰਣਜੀਤ ਸਿੰਘ ਸੋਹਤਾ ਕੈਨੇਡਾ ਬਾੜੀਆਂ। ਅੱਪਾ 43 ਸੈਕਿੰਡ 50 ਪੁਆਇੰਟ ਦਾ ਸਮਾਂ ਬਾਈ ਜੀ। ਲਓ ਜੀ, ਦੇਖੋ ਫੇਰ ਘੜੀ, 43 50 ਦਾ ਸਮਾਂ ਬਾਈ ਜੀ।